ਅੱਜ 14 ਅਪ੍ਰੈਲ Anti Corruption Foundation of World Punjab team ਵੱਲੋਂ ਟਾਂਡਾ ਵਿਖੇ ਇੱਕ ਵਿਸ਼ੇਸ਼ ਸਮਾਜ ਸੇਵੀ ਸੰਸਥਾਵਾਂ ਦੇ ਇੱਕ ਪ੍ਰੋਗਰਾਮ ਦੇ ਵਿੱਚ ਨੈਸ਼ਨਲ ਚੀਫ ਡਾਇਰੈਕਟਰ ਦੀ ਅਗਵਾਈ ਹੇਠ ਸ਼ਿਰਕਤ ਕੀਤੀ ਗਈ। ਸ਼੍ਰੀ ਸੁਨੀਲ ਕੁਮਾਰ ਜੀ ਨੇ Anti Corruption Foundation of World ਦੇ ਉਦੇਸ਼ ਬਾਰੇ ਅਤੇ ਕਰਪਸ਼ਨ ਦੇ ਵਿਰੋਧ ਵਿੱਚ ਜੋ ਮੁਹਿੰਮ ਉਹਨਾਂ ਨੇ ਛੇੜੀ ਹੋਈ ਹੈ, ਉਹਦੇ ਬਾਰੇ ਲੋਕਾਂ ਨੂੰ ਅਵੇਅਰ ਕੀਤਾ। ਉਹਨਾਂ ਆਖਿਆ ਕਿ ਸਾਨੂੰ ਮਿਲ ਕੇ ਕਰਪਸ਼ਨ ਦੇ ਖਿਲਾਫ ਖੜ੍ਹੇ ਹੋਣਾ ਚਾਹੀਦਾ ਹੈ। ਕਰਪਸ਼ਨ ਜੋ ਕਿ ਇੱਕ ਕੋਹੜ ਦੀ ਤਰ੍ਹਾਂ ਪੂਰੇ ਦੇਸ਼ ਨੂੰ ਦਿਨ ਪ੍ਰਤੀ ਦਿਨ ਖਾਈ ਜਾ ਰਹੀ ਹੈ। ਸਾਨੂੰ ਇਕਜੁੱਟ ਹੋ ਕੇ ਇਹਦੇ ਖਿਲਾਫ ਖੜ੍ਹੇ ਹੋ ਕੇ ਪੂਰੇ ਦੇਸ਼ ਨੂੰ ਕਰਪਸ਼ਨ ਮੁਕਤ ਬਣਾਉਣਾ ਪਵੇਗਾ। ਸੁਨੀਲ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਵੀ ਪਹੁੰਚਣ ਦੀ ਜ਼ਰੂਰਤ ਨਾ ਪਵੇ, ਮੈਂ ਕਹਿੰਦਾ ਵਿਜੀਲੈਂਸ ਕੋਲ ਵੀ ਪਹੁੰਚਣ ਦੀ ਜ਼ਰੂਰਤ ਨਾ ਪਵੇ, ਉਹ ਬੰਦਾ ਆਪਣੀ ਲੜਾਈ ਖੁਦ ਲੜੇ। ਤੇ ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਦੇਣਾ ਚਾਹੁੰਦਾ, ਤੇ ਸ਼ਾਇਦ ਮੇਰੇ ਟੀਮ ਮੈਂਬਰ ਵੀ ਇੱਥੇ ਬੈਠੇ ਨੇ, Anti Corruption Foundation of World ਦਾ ਜੋ ਇੱਕ ਮੁੱਦਾ ਵਾ, ਵਾਕਈ ਹੀ ਕਰਪਸ਼ਨ ਨੂੰ ਖਤਮ ਕਰਨ ਵਾਸਤੇ ਹੀ Anti Corruption Foundation of World ਇਹ ਚਲਾਈ ਗਈ ਹੈ ਸੰਸਥਾ। ਔਰ ਇੱਕ ਇੱਕ ਬੰਦਾ ਜੋੜ ਕੇ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਰਿਸ਼ਵਤ ਲੈਣ ਵਾਲੇ ਜੋ ਹੈਗੇ ਸੋ ਹੈਗੇ ਹੀ ਆ, ਕਹਿੰਦੇ ਰਿਸ਼ਵਤ ਦੇਣ ਵਾਲੇ ਜ਼ਿਆਦਾ ਵਾ। ਆਪਾਂ ਇਨਸਾਨ ਹੀ ਆ ਰਿਸ਼ਵਤ ਦੇਣ ਵਾਲੇ, ਆਪਾਂ ਹੀ ਕਹਿੰਦੇ ਲੈਣ ਵਾਲਾ ਚੋਰੀ ਛੁਪੇ ਲੈਂਦਾ, ਆਪਾਂ ਸ਼ਰੇਆਮ ਦਿੰਦੇ, ਸਰ ਮੇਰਾ ਕੁਛ ਲੈ ਦੇ ਕੇ ਕੰਮ ਕਰ। ਇਸ ਕਰਕੇ ਇੱਕ ਇੱਕ ਬੰਦਾ ਜਿਹੜਾ ਮੈਂ ਆਪਣੇ ਨਾਲ ਜੋੜਿਆ ਵਾ, ਚਾਹੇ ਮੈਂ ਜੋੜਦਾ ਵਾਂ, ਉਹਦੇ ਕੋਲ ਮੈਂ ਪਹਿਲਾਂ ਪੁੱਛਦਾ ਵਾਂ ਕਿ ਭਾਈ, ਤੂੰ ਮੇਰੇ ਨਾਲ ਜੁੜਨ ਤੋਂ ਬਾਅਦ ਕੀ ਗੱਲ, ਰਿਸ਼ਵਤ ਲਊਂਗਾ ਕਿ ਰਿਸ਼ਵਤ ਦਊਂਗਾ? ਜੇ ਤੇ ਤੂੰ ਮੇਰੇ ਨਾਲ ਜੁੜਨਾ ਤੇ ਇਹ ਸਹੁੰ ਖਾ ਲਈਂ ਕਿ ਨਾ ਮੈਂ ਰਿਸ਼ਵਤ ਦੇਣੀ ਤੇ ਨਾ ਮੈਂ ਰਿਸ਼ਵਤ ਲੈਣੀ।